ਪੰਜਾਬੀ ਗਾਇਕ Rajvir Jawanda ਦੀ ਸਿਹਤ ਨੂੰ ਲੈ ਕੇ ਇੱਕ ਨਵੀਂ ਉਹਨਾਂ ਦੀ ਹੈਲਥ ਰਿਪੋਰਟ ਆਈ ਹੈ। ਹੈਲਥ ਰਿਪੋਰਟ ਦੇ ਵਿੱਚ ਜੋ ਖੁਲਾਸੇ ਹੋਏ ਨੇ, ਉਸ ਦੇ ਮੁਤਾਬਕ ਲੋਕਾਂ ਦੀ ਟੈਨਸ਼ਨ ਕਾਫੀ ਜ਼ਿਆਦਾ ਵੱਧ ਗਈ ਹੈ। ਖਬਰ ਇਹ ਹੈ ਕਿ Rajvir Jawanda ਦੇ ਲਈ ਲਗਾਤਾਰ ਪੰਜਾਬ ਦੇ ਵਿੱਚ ਅਰਦਾਸਾਂ ਦਾ ਵੀ ਦੌਰ ਜਾਰੀ ਹੈ। ਡਾਕਟਰਾਂ ਦੇ ਵੱਲੋਂ ਵੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਸਿਹਤ ਵਿੱਚ ਸੁਧਾਰ ਹੋਵੇ, ਲੇਕਿਨ ਰਿਪੋਰਟ ਕਹਿ ਰਹੀ ਹੈ ਕਿ ਸਿਹਤ ਵਿੱਚ ਕੁਝ ਵੀ ਸੁਧਾਰ ਨਹੀਂ ਹੋ ਰਿਹਾ। ਇਸ ਕਰਕੇ ਜੋ ਚਾਹਣ ਵਾਲੇ ਨੇ Rajvir Jawanda ਦੇ, ਉਹਨਾਂ ਦੀਆਂ ਟੈਨਸ਼ਨਾਂ ਵੱਧ ਗਈਆਂ ਨੇ। ਪਰਿਵਾਰਕ ਮੈਂਬਰ ਨੇ, ਉਹ ਵੀ ਟੈਨਸ਼ਨ ਦੇ ਵਿੱਚ ਨੇ। ਪਰ ਨਾਲ ਦੀ ਨਾਲ ਡਾਕਟਰਾਂ ਨੇ ਇਹ ਵੀ ਕਿਹਾ ਹੈ ਕਿ ਅਸੀਂ ਕੋਸ਼ਿਸ਼ ਲਗਾਤਾਰ ਕਰ ਰਹੇ ਹਾਂ, ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ Rajvir Jawanda ਦੀ ਸਿਹਤ ਵਿੱਚ ਸੁਧਾਰ ਆਵੇ, ਲੇਕਿਨ ਹਾਲੇ ਤੱਕ ਜੋ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ, ਉਹ ਉਨੀਆਂ ਸਫਲ ਨਹੀਂ ਹੋ ਸਕੀਆਂ ਜਿੰਨੀਆਂ ਸਫਲ ਹੋਣੀਆਂ ਚਾਹੀਦੀਆਂ ਸੀ। ਹਾਲੇ ਵੀ ਵੈਂਟੀਲੇਟਰ ਤੇ ਨੇ ਔਰ ਅਗਲੇ ਕੁਝ ਸਮੇਂ ਤੱਕ ਵੀ ਉਹਨਾਂ ਨੂੰ ਲਗਾਤਾਰ ਵੈਂਟੀਲੇਟਰ ਤੇ ਹੀ ਰੱਖਿਆ ਜਾਵੇਗਾ। ਜੋ ਨਵੀਂ ਮੈਡੀਕਲ ਰਿਪੋਰਟ ਹੈ, ਉਹ ਇਹਦੇ ਵਿੱਚ ਇਹੀ ਗੱਲ ਕਹੀ ਗਈ ਹੈ ਜੋ ਬੀਤੇ ਦਿਨ ਵੀ ਸੀ ਕਿ ਸਿਰ ਦੇ ਵਿੱਚ ਕਾਫੀ ਜ਼ਿਆਦਾ ਗੰਭੀਰ ਸੱਟਾਂ ਲੱਗੇ ਹੋਣ ਕਾਰਨ ਬਹੁਤ ਜ਼ਿਆਦਾ ਸੁਧਾਰ ਨਹੀਂ ਹੋ ਰਿਹਾ। ਜਿਸ ਤਰੀਕੇ ਦੇ ਨਾਲ ਕੱਲ ਉਹਨਾਂ ਦੀ ਇੱਕ ਮੈਡੀਕਲ ਰਿਪੋਰਟ ਵੀ ਆਈ ਸੀ, MRI report ਵੀ ਆਈ ਸੀ। MRI report ਨੇ ਕਿਹਾ ਸੀ ਕਿ ਬ੍ਰੇਨ ਦੇ ਵਿੱਚ, ਦਿਮਾਗ ਦੇ ਵਿੱਚ ਕੋਈ ਬਾਹਲੀ ਜ਼ਿਆਦਾ ਹਿਲਜੁਲ ਨਹੀਂ ਹੋ ਰਹੀ। ਅੱਜ ਦੀ ਕੰਡੀਸ਼ਨ ਵੀ ਕੁਝ ਉਸੇ ਤਰੀਕੇ ਦੀ ਹੈ। ਹਾਲਾਂਕਿ 24 ਘੰਟੇ ਬੀਤ ਚੁੱਕੇ ਨੇ, ਹਲੇ ਵੀ ਬ੍ਰੇਨ ਉਸ ਤਰੀਕੇ ਨਾਲ ਰਿਸਪੌਂਡ ਨਹੀਂ ਕਰ ਰਿਹਾ ਜਿੰਨੀ ਛੇਤੀ ਨਾਲ ਰਿਕਵਰ ਕਰਨਾ ਚਾਹੀਦਾ ਸੀ। ਇਸ ਤੋਂ ਇਲਾਵਾ ਜੇਕਰ ਕਿਤੇ ਸੁੱਖ ਦੀ ਸਾਹ ਵਾਲੀ ਗੱਲ ਇਹ ਜ਼ਰੂਰ ਹੈਗੀ ਹੈ, ਪਰਸੋਂ ਦੀ ਜੇਕਰ ਗੱਲ ਕਰੀਏ, ਜਦ ਅੱਖ ਨੂੰ ਖੋਲ ਕੇ ਟਾਰਚ ਰਾਹੀਂ, ਯਾਨੀ ਬੈਟਰੀ ਦੇ ਨਾਲ ਹੀ ਅੱਖ ਦੇ ਵਿੱਚ ਜਦੋਂ ਰੋਸ਼ਨੀ ਮਾਰੀ ਗਈ, ਤੇਜ਼ ਰੋਸ਼ਨੀ ਮਾਰੀ ਗਈ, ਤਾਂ ਉਹ ਅੱਖਾਂ ਨੂੰ ਹਿਲਾ ਰਹੇ ਨੇ, ਥੋੜੀਆਂ ਥੋੜੀਆਂ ਅੱਖਾਂ ਝਪਕਾ ਰਹੇ ਨੇ। ਤਾਂ ਇਸ ਤੋਂ ਇੱਕ ਇਹ ਅੰਦਾਜ਼ਾ ਜ਼ਰੂਰ ਲਗਾਇਆ ਜਾ ਰਿਹਾ ਕਿ ਸੈਂਸਿਸ ਹਲੇ ਵੀ ਕਿਤੇ ਨਾ ਕਿਤੇ ਕੰਮ ਕਰ ਰਹੇ ਨੇ, ਲੇਕਿਨ ਜਿਸ ਤਰੀਕੇ ਦੇ ਨਾਲ 4 ਆ ਵੀ ਚਾਰ ਦੇ ਚਾਰੇ ਲਿੰਬਸ ਨੇ, ਦੋਵੇਂ ਹੱਥ ਦੋਵੇਂ ਪੈਰ ਨੇ, ਉਹਨਾਂ ਦੇ ਵਿੱਚ ਵੀ ਕੋਈ ਮੂਵਮੈਂਟ ਨਹੀਂ ਹੈ। ਇਸ ਰਿਪੋਰਟ ਦੇ ਵਿੱਚ ਤਿੰਨ ਚਾਰ ਵੱਡੀਆਂ ਗੱਲਾਂ ਇਹ ਨੇ ਕਿ ਜਿਸ ਤਰੀਕੇ ਨਾਲ ਨੰਬਰ 1, ਦਿਮਾਗ ਦੇ ਵਿੱਚ ਸੱਟਾਂ ਵੱਜੀਆਂ ਨੇ ਤਾਂ ਦਿਮਾਗ ਰਿਸਪੌਂਡ ਨਹੀਂ ਕਰ ਰਿਹਾ। ਰੀੜ੍ਹ ਦੀ ਹੱਡੀ ਦੇ ਵਿੱਚ ਹੋ ਸਕਦਾ ਇੱਕ ਤੋਂ ਵੱਧ ਥਾਂ ਦੇ ਉੱਤੇ ਸੱਟਾਂ ਨੇ, ਕਿਉਂਕਿ ਹਲੇ ਤੱਕ ਤਾਂ ਇਹੀ ਹੈ ਕਿ ਰੀੜ੍ਹ ਦੀ ਹੱਡੀ ਕਾਫੀ ਡੈਮੇਜ ਹੈ। ਕਿੰਨੀ ਥਾਂ ਤੋਂ ਹੈ ਉਦੋਂ ਹੀ ਪਤਾ ਚੱਲੂ ਜੇਕਰ ਉਹਨਾਂ ਦੀ ਕੋਈ ਸਕੈਨ ਵਗੈਰਾ ਸਾਹਮਣੇ ਆਉਂਦੀ ਹੈ ਜਾਂ ਪਰਿਵਾਰਕ ਮੈਂਬਰ ਦੱਸਦੇ ਨੇ, ਲੇਕਿਨ ਰੀੜ੍ਹ ਦੀ ਹੱਡੀ ਦੇ ਵਿੱਚ ਵੀ ਗੁੱਝੀਆਂ ਸੱਟਾਂ ਲੱਗੀਆਂ ਨੇ। ਨੰਬਰ 3 ਦੇ ਵਿੱਚ ਇਹ ਹੈ ਕਿ ਉਹਨਾਂ ਦੇ ਜਿਹੜੇ ਹੱਥ ਔਰ ਪੈਰ ਨੇ, ਉਹ ਕੰਮਕਾਰ ਨਹੀਂ ਕਰ ਰਹੇ, ਬਹੁਤ ਛੇਤਾ ਰਿਸਪੌਂਡ ਨਹੀਂ ਦੇ ਰਹੇ, ਮਤਲਬ ਹਿੱਲ ਨਹੀਂ ਰਹੇ ਮੈਡੀਕਲ ਟਰਮ ਦੇ ਵਿੱਚ ਦੇਖੀਏ ਤਾਂ। ਇਸ ਤਰੀਕੇ ਦੀ ਜੋ ਲੇਟੈਸਟ ਰਿਪੋਰਟ ਆਈ ਹੈ ਕੁਝ ਸਮਾਂ ਪਹਿਲਾਂ, ਹੁਣ ਫੋਰਟਿਸ ਹਸਪਤਾਲ ਦੇ ਡਾਕਟਰਾਂ ਨੇ ਉਹਨਾਂ ਦੀ ਲੇਟੈਸਟ ਮੈਡੀਕਲ ਬੁਲੇਟਿਨ ਜਾਰੀ ਕੀਤਾ, ਉਹ ਇਹੀ ਕੁਝ ਕਿਹਾ ਕਿ ਹਾਲੇ ਬਹੁਤ ਜ਼ਿਆਦਾ ਸੁਧਾਰ ਨਹੀਂ ਹੋ ਰਿਹਾ। ਹਾਲਾਂਕਿ ਸੁਧਾਰ ਛੇਤੀ ਆਵੇ ਇਸ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਜੋ ਨਿਊਰੋ ਸਰਜਨ ਨੇ, ਨਿਊਰੋ ਡਿਪਾਰਟਮੈਂਟ ਦੇ ਜੋ ਡਾਕਟਰਸ ਨੇ, ਉਹ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇ ਕਿ Rajvir Jawanda ਦੀ ਸਿਹਤ ਜੇਕਰ ਬਹੁਤ ਜ਼ਿਆਦਾ ਸੁਧਾਰ ਨਹੀਂ ਹੋ ਰਿਹਾ ਤਾਂ ਉਹ ਘੱਟੋ ਘੱਟ ਹੋਰ ਜ਼ਿਆਦਾ ਨੁਕਸਾਨ ਦੇ ਵੱਲ ਨਾ ਜਾਵੇ। ਉਹ ਲਗਾਤਾਰ ਹੋਸ਼ ਦੇ ਵਿੱਚ ਰਹਿਣ, ਜਿੰਨਾ ਕੁ ਵੀ ਇਸ ਸਮੇਂ ਉਹਨਾਂ ਨੂੰ ਰੱਖਿਆ ਜਾ ਰਿਹਾ ਓਨਾ ਕੁ ਘੱਟੋ ਘੱਟ ਰਹਿਣ, ਕਿਉਂਕਿ ਜੇਕਰ ਹੋਰ ਮਰੀਜ਼ ਇਸ ਤੋਂ ਵੱਧ ਕੋਮਾ ਦੇ ਵਿੱਚ ਵੀ ਜਾਣ ਦਾ ਖਤਰਾ ਵਧਿਆ ਰਹਿੰਦਾ। ਇਸ ਕਰਕੇ ਡਾਕਟਰਾਂ ਦੀ ਕੋਸ਼ਿਸ਼ ਵੀ ਇਹੀ ਹੈ ਕਿ ਜਿਸ ਤਰੀਕੇ ਨਾਲ ਮੈਡੀਸਨ ਦਿੱਤੀਆਂ ਜਾ ਰਹੀਆਂ ਨੇ, ਨਿਊਰੋ ਦੇ ਡਾਕਟਰ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇ, ਉਸ ਤੋਂ ਇਲਾਵਾ ਹੋਰ ਜਿਹੜੇ ਮਾਹਰ ਡਾਕਟਰਾਂ ਦੀ ਟੀਮ ਹੈ, ਹਰ ਇੱਕ ਅੰਗ ਦੇ ਜਿਹੜੇ ਡਾਕਟਰ ਵੱਖੋ ਵੱਖਰੇ ਹੁੰਦੇ ਆ, ਉਹ ਨੇ ਸਰਜਨ ਨੇ, ਉਹ ਲਗਾਤਾਰ ਇਹ ਗੱਲ ਦੀ ਕੋਸ਼ਿਸ਼ ਕਰ ਰਹੇ ਨੇ ਕਿ ਨੁਕਸਾਨ ਜਿਹੜਾ ਹੋ ਗਿਆ ਉਹ ਤਾਂ ਹੋ ਗਿਆ, ਹੋਰ ਵੱਧ ਫਿਜ਼ੀਕਲੀ ਨੁਕਸਾਨ ਨਹੀਂ ਹੋਣਾ ਚਾਹੀਦਾ, ਕਿਸੇ ਤਰੀਕੇ ਦੇ ਨਾਲ ਵੀ ਉਹਨਾਂ ਦੀ ਜਾਨ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀ ਜਾ ਰਹੀਆਂ ਨੇ। ਤਾਂ ਕੁਝ ਅਸੀਂ ਗ੍ਰਾਫਿਕਸ ਵੀ ਤਿਆਰ ਕੀਤੇ ਨੇ, ਤੁਹਾਨੂੰ ਨਾਲ ਦੇ ਨਾਲ ਗ੍ਰਾਫਿਕਸ ਵੀ ਦਿਖਾ ਦਿੰਦੇ ਹਾਂ ਕਿ ਕੀ ਮੈਡੀਕਲ ਬੁਲੇਟਿਨ ਦੇ ਵਿੱਚ ਹੈ। ਕੁਝ ਇਹੀ ਕੱਲ ਔਰ ਪਰਸੋਂ ਦਾ ਮੈਡੀਕਲ ਬੁਲੇਟਿਨ ਸੀ, ਉਹ ਵੀ ਸੀ। ਪੰਜਾਬੀ ਗਾਇਕ Rajvir Jawanda ਦੀ ਜਿਹੜੀ ਸਿਹਤ ਹੈ ਹਲੇ ਵੀ ਨਾਜ਼ੁਕ ਬਣੀ ਹੋਈ ਹੈ, ਵੈਂਟੀਲੇਟਰ ਸਪੋਰਟ ਦੇ ਉੱਤੇ ਨੇ। ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਨਵਾਂ ਅਪਡੇਟ ਸਾਹਮਣੇ ਆਇਆ ਹੈ, ਉਹ ਅਪਡੇਟ ਅਸੀਂ ਤੁਹਾਨੂੰ ਦੱਸ ਰਹੇ ਹਾਂ। ਬੀਤੇ ਦਿਨ MRI scan ਵੀ ਕੀਤਾ ਗਿਆ ਸੀ, ਉਹਦੇ ਵਿੱਚ ਸੀ ਕਿ ਬ੍ਰੇਨ ਦੇ ਵਿੱਚ ਸੱਟਾਂ ਨੇ, ਇਸ ਕਰਕੇ ਜ਼ਿਆਦਾ ਤੇਜ਼ੀ ਦੇ ਨਾਲ ਜਿਹੜਾ ਬ੍ਰੇਨ ਆ ਉਹਦੇ ਵਿੱਚ ਹਲਚਲ ਵਗੈਰਾ ਨਹੀਂ ਹੋ ਰਹੀ ਜਿੰਨੀ ਹੋਣੀ ਚਾਹੀਦੀ ਸੀ। ਵੈਂਟੀਲੇਟਰ ਸਪੋਰਟ ਤੇ ਨੇ Rajvir Jawanda ਔਰ ਹੋ ਸਕਦਾ ਅਗਲੇ ਵੀ ਕਈ ਦਿਨ ਹਲੇ ਵੀ ਉਹਨਾਂ ਨੂੰ Rajvir Jawanda ਨੂੰ ਵੈਂਟੀਲੇਟਰ ਤੇ ਹੀ ਰੱਖਿਆ ਜਾਵੇਗਾ। ਤਾਂ ਇਸ ਤੋਂ ਇਲਾਵਾ ਜਿਹੜੇ ਕਿ Rajvir Jawanda ਦੀ ਪਤਨੀ ਦੇ ਬੋਲ ਨੇ, ਉਹਨਾਂ ਨੇ ਕਿਹਾ ਸੀ ਕਿ ਲੋਕ ਅਫਵਾਹਾਂ ਤੋਂ ਦੂਰ ਰਹਿਣ, ਰਾਜਵੀਰ ਅੱਗੇ ਨਾਲੋਂ ਠੀਕ ਨੇ, ਬਸ ਸਾਰੇ ਉਹਨਾਂ ਲਈ ਦੁਆਵਾਂ ਔਰ ਅਰਦਾਸਾਂ ਕਰਨ। ਇਹ Rajvir Jawanda ਦੀ ਪਤਨੀ ਕਹਿ ਰਹੇ ਨੇ। ਇਹਦਾ ਕਾਰਨ ਇਹ ਵੀ ਹੈ ਕਿਉਂਕਿ ਜਿਸ ਤਰੀਕੇ ਦੇ ਨਾਲ ਕੁਝ ਦਿਨ ਪਹਿਲਾਂ ਵੀ ਵੱਖੋ ਵੱਖਰੇ ਜਿਹੜੇ ਛੋਟੇ-ਮੋਟੇ ਨਿਊਜ਼ ਅਦਾਰੇ ਹੁੰਦੇ ਨੇ ਇਸ ਤਰੀਕੇ ਦੀਆਂ ਅਫਵਾਹਾਂ ਫੈਲਾ ਰਹੇ ਸੀ, ਕੋਈ RIP ਲਿਖ ਰਿਹਾ, ਕੋਈ ਕਹਿ ਰਿਹਾ ਕਿ Rajvir Jawanda ਨਹੀਂ ਰਹੇ, ਪਰ Rajvir Jawanda ਦੀ ਪਤਨੀ ਨੇ ਵੀ ਕਿਹਾ ਕਿ ਅਫਵਾਹਾਂ ਤੋਂ ਦੂਰ ਰਹੋ, ਰਾਜਵੀਰ ਠੀਕ ਨੇ। ਇਸ ਤੋਂ ਇਲਾਵਾ ਜਿਹੜੀ ਪੰਜਾਬੀ ਇੰਡਸਟਰੀ ਦੇ ਹੋਰ ਉਹਨਾਂ ਦੇ ਨਾਲ ਦੇ ਸਹਿਯੋਗੀ ਨੇ ਜੋ ਕਿ ਹਸਪਤਾਲ ਪਹੁੰਚ ਰਹੇ ਨੇ, ਪਰਿਵਾਰਕ ਮੈਂਬਰਾਂ ਨੂੰ ਮਿਲ ਰਹੇ ਨੇ, ਡਾਕਟਰਸ ਨੂੰ ਮਿਲ ਰਹੇ ਨੇ, ਉਹ ਵੀ ਇਹੀ ਗੱਲ ਕਹਿ ਰਹੇ ਨੇ ਕਿ ਅਰਦਾਸ ਜ਼ਰੂਰ ਕਰੋ ਕਿ ਰਾਜਵੀਰ ਸਾਡਾ ਭਰਾ ਛੇਤੀ ਠੀਕ ਹੋ ਜਾਵੇ ਔਰ ਛੇਤੀ ਠੀਕ ਹੋ ਕੇ ਲੋਕਾਂ ਨੂੰ ਇੱਕ ਵਾਰ ਫੇਰ ਮਨੋਰੰਜਨ ਕਰੇ, ਕਿਉਂਕਿ ਲੋਕ ਜਿਸ ਤਰੀਕੇ ਦੀਆਂ ਅਫਵਾਹਾਂ ਫੈਲਾ ਰਹੇ ਨੇ ਉਸ ਤੋਂ ਇਸ ਵਕਤ ਬਚਣ ਦੀ ਲੋੜ ਹੈ, ਦੂਰ ਰਹਿਣ ਦੀ ਲੋੜ ਹੈ। ਨਿਊਜ਼ ਅਥੈਂਟਿਕ ਜੇਕਰ ਤੁਹਾਨੂੰ ਚਾਹੀਦੀ ਹੈ, PTC news ਦੇ ਨਾਲ ਲਗਾਤਾਰ ਬਣੇ ਰਹੋ। ਤੁਹਾਨੂੰ ਅਸੀਂ PTC news ਤੇ ਪਲ ਪਲ ਦੀ ਅਪਡੇਟ ਦੇ ਰਹੇ ਹਾਂ। ਸਭ ਤੋਂ ਪਹਿਲਾਂ ਔਰ ਤਾਜ਼ੀ ਅਪਡੇਟ ਕੀ ਹੈ, ਤੁਹਾਨੂੰ ਅਸੀਂ ਉਹ ਅਪਡੇਟ ਪਲ ਪਲ ਦੀ ਜਾਣਕਾਰੀ ਦੇ ਰਹੇ ਹਾਂ।